ਮੇਰਾ ਨਾਮ ਹਰੀਸ਼ ਕੁਮਾਰ ਜੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਹੋ?
ਖੇੜਾ ਮਸਜਿਦ ਡੱਬਿਆ ਮੁਹੱਲਾ ਫਗਵਾੜਾ।
ਸਰ, ਕੀ ਮਾਮਲਾ ਕੀ ਸਾਰਾ ਜਿਹੜਾ?
ਇਹ ਬੰਗਾ ਰੋਡ ਤੇ ਮੈਂ ਜਾਂਦਾ ਪਿਆ ਸੀਗਾ, ਜਦੋਂ ਚੂੜ ਸਰਵਿਸ ਨੂੰ ਮੁੜਦੇ ਆ ਉੱਥੇ ਬੰਦੇ ਨੇ, ਦੋ ਬੰਦੇ ਸੀਗੇ ਪਲਸਰ ਤੇ, ਕਾਲੇ ਰੰਗ ਦਾ ਪਲਸਰ ਸੀਗਾ, ਨੰਬਰ ਪਲੇਟ ਪਿੱਛੇ ਹੈ ਨਹੀਂ ਸੀਗੀ। ਇੱਕਦਮ ਹੀ ਪਿੱਛੋਂ ਚੈਨ ਨੂੰ ਝਪੱਟਾ ਮਾਰ ਕੇ ਖੋਹ ਕੇ ਲੈ ਗਏ ਉਹ ਦੋ ਜਣੇ।
ਕਿੰਨੀ ਸੀ ਚੈਨ?
ਚੈਨ 1.5 ਤੋਲੇ ਦੇ ਉੱਤੇ ਸੀਗੀ।
ਅਤੇ ਕਿੰਨੇ ਕੁ ਵਜੇ ਹੋਇਆ ਹਾਦਸਾ?
11:14 ਤੇ। ਕਾਲੇ ਰੰਗ ਦਾ ਪਰਨਾ ਫੜਿਆ ਸੀ ਉਹਨੇ ਹੱਥ 'ਚ।
ਅਤੇ ਮੂੰਹ ਵਗੈਰਾ ਬੰਨੇ ਹੋਏ ਸੀ ਇਹਨਾਂ ਨੇ?
ਮੂੰਹ ਵਗੈਰਾ ਨਹੀਂ ਬੰਨੇ ਸੀਗੇ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਕੀਤੀ ਹੈ ਜੀ ਹੁਣ।
ਅਤੇ ਤੁਸੀਂ ਕਾਹਤੇ ਸੀਗੇ?
ਮੈਂ ਐਕਟੀਵਾ 'ਤੇ ਸੀਗਾ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ?
ਡੇਢ ਤੋਂ ਉੱਤੇ, ਲੱਖ 1.5 ਲੱਖ ਤੋਂ ਵਿੱਚ ਵਿੱਚ।
ਕੀ ਮੰਗ ਰੱਖਦੇ ਆ ਪ੍ਰਸ਼ਾਸਨ ਕੋਲ ਆਪਾਂ ਜਿੱਦਾਂ?
ਮੇਰੀ ਇਨਸਾਫ ਦਵਾਇਆ ਜਾਵੇ, ਚੈਨੀ ਵਾਪਸ ਦਿੱਤੀ ਜਾਵੇ, ਲੈ ਗਏ ਉਹਨੂੰ।
ਮੰਦਭਾਗੀ ਘਟਨਾ ਹੋਈ ਹੈ ਜੀ ਬੰਗਾ ਰੋਡ ਦੇ ਵਿੱਚ। ਹਰੀਸ਼ ਜਿਹੜਾ ਮੇਰੇ ਨਾਲ ਹੁੰਦਾ ਆਪਣਾ ਬੇਟਾ ਹੀ ਆ, ਇਹਦੀ ਚੇਨ 11:14 ਤੇ ਚੂੜ ਜਿਹੜਾ ਸਰਵਿਸ ਸਟੇਸ਼ਨ ਆ ਬੰਗਾ ਰੋਡ ਤੇ, ਉਹਦੇ ਨੇੜੇ ਇਹਦੀ 1.5 ਕੁ ਤੋਲੇ ਦੀ ਜਿਹੜੀ ਹੈਗੀ ਲਗਭਗ ਚੇਨ ਇਹਦੇ ਗਲੇ 'ਚ ਸੀਗੀ। ਇਹ ਐਕਟਿਵਾ ਦਾ ਸੀਗਾ, ਪੈਟਰੋਲ ਲੈਣ ਜਾ ਰਿਹਾ ਸੀ ਤੇ ਉਹਨਾਂ ਨੇ ਉੱਥੇ ਉਹ ਜੋ ਦੋ ਬੰਦੇ ਸੀਗੇ, ਇਹਦੇ ਦੱਸਣ ਦੇ ਮੁਤਾਬਕ ਉਹਨਾਂ ਨੇ ਕਾਲੇ ਰੰਗ ਦੀ ਟੀ-ਸ਼ਰਟ ਪਾਈ ਸੀ ਔਰ ਕਾਲਾ ਰੰਗ ਦਾ ਪਲਸਰ ਸੀ 125 ਸੀਸੀ ਵਾਲਾ, ਤੇ ਉਹ ਖੋਹ ਕੇ ਇੱਕਦਮ ਇੱਕ ਲੈ ਗਏ ਆ। ਤੇ ਉਹ ਇਹਨਾਂ ਨੇ ਪਿੱਛਾ ਵੀ ਕੀਤਾ, ਲੇਕਿਨ ਉਹ ਜਿਹੜੇ ਹੱਥ ਨਹੀਂ ਆਏ, ਸੁਖਚੈਨ ਵਾਲਾ ਰੋਡ ਤੇ ਮੁੜ ਗਏ। ਤਾਂ ਅਸੀਂ ਹੁਣ ਪੁਲਿਸ ਸਟੇਸ਼ਨ ਆਏ ਆ ਤੇ ਦਰਖਾਸਤ ਵੀ ਦੇ ਦਿੱਤੀ ਆ, ਤੇ ਪ੍ਰਸ਼ਾਸਨ ਬਾਰੇ ਇਹ ਬੇਨਤੀ ਆ ਕਿ ਇਨਸਾਫ ਦਿਵਾਇਆ ਜਾਵੇ ਤੇ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਤਾਂ ਕਿ ਜਿਹੜਾ ਨੁਕਸਾਨ ਆਇਆ ਉਹ ਆਪਾਂ ਜਲਦੀ ਫਿਲ ਕਰ ਸਕੀਏ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਇਹਨਾਂ ਦਾ?
ਤਕਰੀਬਨ ਲੱਖ ਤੋਂ ਉੱਪਰ ਹੋ ਗਿਆ ਜੀ, ਕਿਉਂਕਿ 1.5 ਤੋਲੇ ਦੀ ਜਿਹੜੀ ਆ ਤੋਂ ਉੱਤੋਂ ਥੋੜ੍ਹੀ ਉੱਪਰ ਹੈਗੀ ਚੇਨ ਇਹ, ਤੇ ਸੋਨਾ ਦੇਖ ਲਓ ਕੀ ਭਾਅ ਜਾ ਰਿਹਾ, ਉਸ ਹਿਸਾਬ ਨਾਲ ਲੱਖ ਤੋਂ ਉੱਪਰ ਹੀ ਜਿਹੜਾ ਇਹਦਾ ਅਮਾਉਂਟ ਬਣਦੀ ਹੈ।
ਅਤੇ ਪੁਲਿਸ ਕੰਪਲੇਂਟ ਕਰਤੀ ਸਰ?
ਹਾਂਜੀ, ਕੀਤੀ ਹੈ ਜੀ, ਥਾਣੇ ਹੀ ਖੜ੍ਹੇ ਹਾਂ ਜੀ, ਪੁਲਿਸ ਕੰਪਲੇਂਟ ਕਰਤੀ ਆ।
ਅਤੇ ਕੀ ਮੰਗ ਰੱਖਦੇ ਜਿੱਦਾਂ?
ਮੰਗ ਇਹੀ ਹੈ ਜੀ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਚੋਰਾਂ ਨੂੰ। ਰੋਜ਼ ਦੀ ਕੋਈ ਨਾ ਕੋਈ ਘਟਨਾ ਹੋ ਰਹੀ। ਕੱਲ੍ਹ ਵੀ ਚਹਿਲ ਨਗਰ ਦੇ ਵਿੱਚ ਦੋ ਲੇਡੀਜ਼ ਦੀ ਸੈਰ ਕਰਦੇ ਕਰਦੇ ਚੇਨ ਖੋਹੀ ਗਈ ਆ। ਸੋ ਇਹ ਜਿਹੜੇ ਆ ਪੁਲਿਸ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ ਹੱਥ ਜੋੜ ਕੇ ਕਿ ਇਹ ਇਸ ਚੀਜ਼ ਨੂੰ ਨੱਥ ਪਾਈ ਜਾਵੇ ਔਰ ਉੱਥੇ ਗਸ਼ਤ ਵਧਾਈ ਜਾਵੇ ਔਰ ਇਹ ਜਿਹੜੀ ਚੇਨ ਖੋਹੀ ਗਈ ਹੈ ਇਹਨੂੰ ਜਲਦ ਤੋਂ ਜਲਦ ਜਿਹੜੀ ਰਿਕਵਰੀ ਕੀਤੀ ਜਾਵੇ।